ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਵੇਰੇ ਨਹਾਉਣ ਧੋਣ ਤੋਂ ਬਾਅਦ ਮੈਂ ਕੱਪੜੇ ਪਹਿਲਾਂ ਧੋ ਆਈ ਸੀਗੀ। ਇਸ ਤੋਂ ਬਾਅਦ ਆਪਾਂ ਸਬਜ਼ੀ ਬਣਾ ਰਹੇ ਹਾਂ ਅੱਜ। ਤੁਸੀਂ ਦੇਖ ਹੀ ਰਹੇ ਹੋ, ਬੈਂਗਣੀ ਦੀ ਸਬਜ਼ੀ ਬਣ ਰਹੀ ਹੈ, ਜੋ ਕਿ ਬਹੁਤ ਘੱਟ ਲੋਕਾਂ ਨੂੰ ਪਸੰਦ ਹੁੰਦੀ ਹੈ। ਇਹਨੂੰ ਧੋ ਕੇ ਰੱਖ ਲਿਆ ਸੀਗਾ। ਇਸ ਤੋਂ ਬਾਅਦ ਉੱਪਰੋਂ ਕੱਟ ਲਗਾ ਕੇ ਚਾਰ ਪੀਸ, ਚਾਰ ਜਿਸ ਤਰ੍ਹਾਂ ਕਿ ਕੱਟ ਲਗਾ ਕੇ, ਇਸ ਤੋਂ ਬਾਅਦ ਆਪਾਂ ਨਮਕ, ਮਿਰਚ, ਹਲਦੀ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾਇਆ ਇਹਦੇ ਵਿੱਚ। ਹੁਣ ਇਹ ਵਾਲੇ ਮਸਾਲੇ ਨੂੰ ਮੈਂ ਪੀਸ, ਸੌਰੀ, ਇਹ ਵਾਲੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਹੁਣ ਇਹਨੂੰ ਬੈਂਗਣੀ ਦੇ ਵਿੱਚ ਆਪਾਂ ਫਿਲ ਕਰ ਰਹੇ ਹਾਂ। ਹੁਣ ਇਹ ਸਾਰੀਆਂ ਬੈਂਗਣੀਆਂ ਹੀ ਮੈਂ ਇਸ ਤਰ੍ਹਾਂ ਭਰ ਲੈਣੀਆਂ ਨੇ। ਭਰ ਕੇ ਤੇਲ ਦੇ ਵਿੱਚ ਗਰਮ ਹੋਣ ਤੋਂ ਬਾਅਦ ਸਭ ਤੋਂ ਪਹਿਲੇ ਮੈਂ ਇਹ ਬੈਂਗਣੀਆਂ ਫਰਾਈ ਕਰ ਲੈਣੀਆਂ। ਥੋੜ੍ਹੀਆਂ ਸੋਫਟ ਹੋ ਜਾਣਗੀਆਂ, ਥੋੜ੍ਹੀਆਂ ਫਰਾਈ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਜਦੋਂ ਬਣਾਉਣ ਨਾਲ ਹਰ ਕੋਈ ਬੈਂਗਣੀ ਖਾਏਗਾ, ਕੋਈ ਵੀ ਮਨਾ ਨਹੀਂ ਕਰੇਗਾ। ਜਦੋਂ ਕਈ ਵਾਰ ਆਪਾਂ ਪਹਿਲੇ ਤੜਕਾ ਪਿਆਜ਼ ਟਮਾਟਰ ਦਾ ਲਗਾ ਕੇ ਫਿਰ ਬੈਂਗਣੀ ਪਾਉਂਦੇ ਹਾਂ, ਫਿਰ ਉਹ ਉਹਦੇ ਵਿੱਚ ਇੰਨਾ ਉਸ ਟੇਸਟ ਨਹੀਂ ਆਉਂਦਾ। ਪਹਿਲੇ ਤੁਸੀਂ ਬੈਂਗਣੀ ਨੂੰ ਫਰਾਈ ਕਰਕੇ, ਇਸ ਤੋਂ ਬਾਅਦ ਇਹਦੇ ਵਿੱਚ ਮੈਂ ਟਮਾਟਰ ਪਾਤਾ ਸੀ ਇੱਕ ਕੱਟ ਕੇ, ਹਰੀ ਮਿਰਚ ਥੋੜ੍ਹੀ ਜਿਹੀ। ਟਮਾਟਰ ਪਾਉਣ ਤੋਂ ਬਾਅਦ ਜਦੋਂ ਟਮਾਟਰ ਥੋੜ੍ਹਾ ਸੋਫਟ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਿਆਜ਼ ਪਾਤਾ ਅਤੇ ਨਮਕ, ਮਿਰਚ, ਹਲਦੀ ਉਹ ਤਾਂ ਆਪਾਂ ਪਹਿਲਾਂ ਹੀ ਆਲਰੇਡੀ ਬੈਂਗਣੀ ਦੇ ਵਿੱਚ ਪਾ ਚੁੱਕੇ ਸੀਗੇ। ਅੱਜ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਨਮਕ ਜ਼ਿਆਦਾ ਪੈ ਗਿਆ ਸੀ। ਫਿਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਅੱਧਾ ਨਿੰਬੂ ਪਿਆ ਸੀ, ਉਹ ਨਿਚੋੜ ਦਿੱਤਾ ਅਤੇ ਨੋਰਮਲ ਹੋ ਗਈ ਸੀ ਬੈਂਗਣੀ ਦਾ ਟੇਸਟ। ਨਿੰਬੂ ਨਿਚੋੜਨ ਦੇ ਨਾਲ ਨਮਕ ਦਾ ਜਿਹੜਾ ਉਹ ਘੱਟ ਜਾਂਦਾ ਫਲੇਵਰ। ਇਸ ਤੋਂ ਬਾਅਦ ਫਿਰ ਹੁਣ ਆਪਾਂ ਢੱਕ ਕੇ ਇਹਨੂੰ ਪਕਾ ਰਹੇ ਹਾਂ। ਸਿਰਫ ਪੰਜ ਮਿੰਟ 'ਚ ਇਹ ਤਿਆਰ ਹੋ ਗਈ ਸੀ। ਉਸ ਤੋਂ ਬਾਅਦ ਜਦੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਹਲਕਾ ਸੋਫਟ ਕਰ ਲਿਆ ਸੀਗਾ ਨਾ, ਆਟਾ ਵਗੈਰਾ ਗੁੰਨ ਕੇ ਹੁਣ ਇਹਨਾਂ ਦੀਆਂ ਸ਼ਰਾਰਤਾਂ ਸ਼ੁਰੂ ਹੋ ਗਈਆਂ। ਦੇਖੋ, ਇਹ ਦੋਨੋਂ ਆਪਸ ਦੇ ਵਿੱਚ ਬਸ ਲੱਗੀਆਂ ਹੀ ਰਹਿੰਦੀਆਂ ਕੁਛ ਨਾ ਕੁਛ ਕਰਨ। ਰਵਨੀਤ ਇਹਦੇ ਤੋਂ ਆਪਣੇ ਟੁਆਇਜ਼ ਲੈਂਦੀ ਪਈ ਸੀ ਵਾਪਸ ਖੁਸ਼ੀ ਤੋਂ।
ਬਹਿਨ ਡਰ ਗਈ, ਬਹਿਨ ਡਰ ਗਈ, ਬਹਿਨ ਡਰ ਗਈ।
ਆਪਸ 'ਚ ਲੜਾਈ ਕਰਨ ਤੋਂ ਬਾਅਦ ਦੇਖੋ ਹੁਣ ਇਹ ਗੱਲਾਂ ਵੀ ਕਰ ਰਹੀ ਹੈ। ਖੁਸ਼ੀ ਉਹਨੂੰ ਜਾਣ ਕੇ ਛੇੜਦੀ ਪਈ ਹੈ ਵਾਰ-ਵਾਰ ਅਤੇ ਉਹਨੇ ਆਪਦਾ ਐਲੀਫੈਂਟ ਲੈ ਲਿਆ ਉਹਦੇ ਤੋਂ। ਹੁਣ ਖੁਸ਼ੀ ਡੋਗੀ ਨੂੰ ਪਿਆਰ ਕਰ ਰਹੀ ਹੈ, ਹੁਣ ਇਹਨੇ ਡੋਗੀ ਨੂੰ ਵੀ ਖੋਹ ਲੈਣਾ ਹੈ। ਦੇਖੋ, ਇੰਨੇ ਛੋਟੇ ਬੱਚਿਆਂ ਨੂੰ ਵੀ ਪਤਾ ਹੈ ਵੀ ਇਹ ਚੀਜ਼ ਸਾਡੀ ਹੈ, ਅਸੀਂ ਲੈਣਾ ਹੈ ਨਾ। ਅੱਜ ਕੱਲ੍ਹ ਦੇ ਬੱਚੇ ਤਾਂ ਵੈਸੇ ਵੀ ਬਹੁਤ ਜ਼ਿਆਦਾ ਐਕਟਿਵ ਨੇ। ਅਤੇ ਦੇਖੋ, ਇਹ ਡੋਗੀ ਨਾਲ ਇਹਦਾ ਬਹੁਤ ਜ਼ਿਆਦਾ ਪਿਆਰ ਹੈ, ਇਹ ਇਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੀ ਹੈ। ਇੱਕ ਇਹਦਾ ਵਾਈਟ ਕਲਰ ਦਾ ਹੈਗਾ ਟੈਡੀ ਪਿੱਲੋ ਵਾਲਾ, ਉਹਨੂੰ ਵੀ ਬਹੁਤ ਪਿਆਰ ਕਰਦੀ ਹੈ ਇਹ।
A few minutes later.
Lunch ਦੇ ਵਿੱਚ ਚਾਹ ਤੇ ਪਰੌਂਠੇ ਸੀ ਤੇ ਅਸੀਂ ਅੱਜ ਲੰਚ ਲੇਟ ਕੀਤਾ ਹੈ, ਰਵਨੀਤ ਨੂੰ ਵੀ ਖਵਾ। ਅੱਜ ਤੁਹਾਡੇ ਨਾਲ ਇੱਕ ਗੱਲਬਾਤ ਸਾਂਝੀ ਕਰਾਂਗੇ ਤੇ ਉਹ ਸਭ ਦੇ ਕੰਮ ਦੀ ਹੀ ਹੈ, ਹਨਾ, ਸਭ ਨੂੰ ਪਤਾ ਵੀ ਹੋਣੀ ਚਾਹੀਦੀ ਹੈ। ਵੈਸੇ ਥੋੜ੍ਹਾ ਬਹੁਤ ਸਾਡਾ ਵੀ ਧਿਆਨ ਇੱਧਰਲੇ ਪਾਸੇ ਹੋਣਾ ਚਾਹੀਦਾ ਕਿ ਅਸੀਂ ਨਾਲ ਨਾਲ ਥੋੜ੍ਹੀਆਂ ਬਹੁਤ ਖਬਰਾਂ ਵੀ ਸੁਣੀਏ ਤੇ ਦੇਖੀਏ। ਤੇ ਨਾ ਇਹ ਹੈਗੀ ਆ ਅੰਮ੍ਰਿਤਸਰ ਦੀ ਗੱਲ ਹੈ। ਅੰਮ੍ਰਿਤਸਰ ਦੇ ਵਿੱਚ ਦਿਨੇ ਦੁਪਹਿਰੇ ਸਾਢੇ ਤਿੰਨ ਵਜੇ ਦੀ ਗੱਲ ਹੈ। ਕਿਸੇ ਘਰ ਦੇ ਵਿੱਚ ਤਿੰਨ ਜਣੇ ਸੀਗੇ, ਐਂਟਰ ਕਰ ਗਏ ਔਰ ਘਰ ਦੀ ਕੰਧ ਤੋਂ ਟੱਪ ਕੇ ਗਏ। ਉਹ ਘਰ ਦੀ ਕੰਧ ਤੋਂ ਟੱਪ ਕੇ ਆਏ ਤਾਂ ਲੋਬੀ ਦੇ ਵਿੱਚ ਜਿਹੜਾ ਉਹਨਾਂ ਦਾ ਦਰਵਾਜ਼ਾ ਮੇਨ ਐਂਟਰੀ ਵਾਲਾ ਸੀਗਾ, ਲੋਬੀ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਜਾਲੀ ਵਾਲਾ, ਤਾਂ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਖੋਲ੍ਹਣ ਦੀ ਪੂਰੀ ਕੋਸ਼ਿਸ਼ ਕੀਤੀ। ਉਹ ਤਾਂ ਮਤਲਬ ਕਿ ਜਿਸ ਤਰ੍ਹਾਂ ਉੱਪਰੋਂ ਚੁੱਕਣੀ ਲਗਾਉਂਦੇ ਆਪਾਂ, ਹੈ ਨਾ, ਉੱਥੋਂ ਟੁੱਟ ਗਿਆ। ਅਤੇ ਜਿਹੜਾ ਦੂਸਰਾ ਦਰਵਾਜ਼ਾ ਸੀ ਉਹਦੇ ਨਾਲ ਹੀ ਬਿਲਕੁਲ, ਉਸ ਲੇਡੀ ਨੇ ਕੀ ਕੀਤਾ, ਉਹ ਦਰਵਾਜ਼ਾ ਉਹਨਾਂ ਦੇ ਮੂੰਹ ਵੱਲ ਐਵੇਂ ਧੱਕਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਅਤੇ ਉਹ ਦਰਵਾਜ਼ਾ ਉਹਨਾਂ ਦੇ ਮੂੰਹ 'ਤੇ ਵੱਜਿਆ ਵੀ ਸੀਗਾ। ਅਤੇ ਇਸ ਤਰ੍ਹਾਂ ਜਿਵੇਂ ਉਹਨੇ ਕੀਤਾ ਅਤੇ ਉਹ ਦਰਵਾਜ਼ਾ ਫਿਰ ਉਹਦੇ ਉਹਨਾਂ ਦੇ ਮੂੰਹ 'ਤੇ ਵੱਜਿਆ ਵੀ, ਅਤੇ ਉਹ ਲੇਡੀ ਨੇ ਬਹਾਦੁਰੀ ਨਾਲ ਫਟਾਫਟ ਦਰਵਾਜ਼ੇ ਦੀ ਚੁਟਕੀ ਵੀ ਲਗਾਤੀ ਕਿਸੇ ਵੀ ਤਰੀਕੇ, ਠੀਕ ਹੈ। ਉਹ ਤਿੰਨ ਜਣੇ ਸੀ ਅਤੇ ਉਹ ਇਕੱਲੀ ਸੀ। ਉਸ ਟਾਈਮ 'ਤੇ ਉਹ ਘਬਰਾਈ ਨਹੀਂ, ਮਤਲਬ ਅੰਦਰੋਂ ਤਾਂ ਡਰ ਸਭ ਨੂੰ ਹੀ ਹੁੰਦਾ, ਡਰੀ ਹੋਏਗੀ, ਪਰ ਉਸ ਟਾਈਮ 'ਤੇ ਉਹ ਘਬਰਾਉਣ ਦੀ ਬਜਾਏ ਉਹਨੇ ਆਪਣੇ ਬੱਚਿਆਂ ਨੂੰ ਫਟਾਫਟ ਫੋਨ ਕਰਨ ਲਈ ਕਿਹਾ ਪਾਪਾ ਨੂੰ, ਅਤੇ ਉਹਨੇ ਕੀ ਕੀਤਾ, ਫਟਾਫਟ ਦਰਵਾਜ਼ੇ ਦੀ ਚੁਟਕੀ ਲਗਾਤੀ। ਉਹਦਾ ਫੋਕਸ ਹੀ ਦਰਵਾਜ਼ੇ ਵੱਲ ਚਲਾ ਗਿਆ ਕਿ ਇੱਥੋਂ ਇਹਨਾਂ ਨੇ ਅੰਦਰ ਆਉਣਾ, ਠੀਕ ਹੈ, ਉਹਦਾ ਮੇਨ ਫੋਕਸ ਹੀ ਉੱਥੇ ਸੀਗਾ। ਉਹਨੇ ਉਹਦੀ ਕੁੰਡੀ ਲਗਾਤੀ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਨਾਲ ਹੀ ਲੋਬੀ 'ਚ ਸੋਫਾ ਪਿਆ ਸੀ, ਸੋਫਾ ਅੱਗੇ ਕਰਤਾ। ਸੋਫਾ ਅੱਗੇ ਕਰਨ ਤੋਂ ਬਾਅਦ ਫਿਰ ਉਹਨੇ ਖਿੜਕੀ ਦੇ ਵਿੱਚੋਂ ਸ਼ੋਰ ਸ਼ੋਰ ਮਚਾਇਆ, ਠੀਕ ਹੈ, ਆਪਣੇ ਗੁਆਂਢੀਆਂ ਨੂੰ ਬੁਲਾਇਆ। ਜਦੋਂ ਹੀ ਉਹਨੇ ਚੀਕਾਂ ਮਾਰੀਆਂ ਤਾਂ ਆਸ-ਪਾਸ ਵਾਲਿਆਂ ਨੂੰ ਵੀ ਲੱਗਦਾ ਕਿ ਸ਼ਾਇਦ ਬੱਚੇ ਘਰ ਨੇ, ਬੱਚੇ ਖੇਡਦੇ ਪਏ ਆ, ਸ਼ੋਰ ਪਾ ਰਹੇ ਆ। ਕਿਸੇ ਟਾਈਮ ਸਾਨੂੰ ਵੀ ਹੋ ਹੀ ਜਾਂਦਾ ਕਿ ਬੱਚੇ ਖੇਡ ਰਹੇ ਆ, ਸ਼ੋਰ ਪਾ ਰਹੇ ਆ, ਪਰ ਵੈਸੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਪਹਿਲੇ ਮੈਂ ਵੀ ਇਸ ਤਰ੍ਹਾਂ ਹੀ ਕਰਦੀ ਸੀ, ਅੰਦਰ ਹੀ ਰਹਿੰਦੀ ਸੀ, ਬਾਹਰ ਵੱਲ ਕੋਈ ਧਿਆਨ ਨਹੀਂ ਸੀ ਜਾਂਦਾ, ਬਾਹਰ ਨਿਗਾਹ ਵੀ ਨਹੀਂ ਮਾਰਦੀ ਸੀ। ਪਰ ਜਦੋਂ ਮੈਂ ਇਹ ਖਬਰ ਸੁਣੀ ਹੈ ਜਦੋਂ ਦੀ, ਉਸ ਤੋਂ ਬਾਅਦ ਮੈਂ ਪੰਜ ਛੇ ਵਾਰ ਬਾਹਰ ਚੱਕਰ ਲਗਾ ਲਿਆ, ਬਾਹਰ ਦੇਖ ਲਿਆ, ਗੇਟ ਖੋਲ੍ਹ ਖੋਲ੍ਹ ਕੇ ਵਾਰ-ਵਾਰ, ਕਿ ਇਹ ਦੇਖਣਾ ਵੀ ਚਾਹੀਦਾ ਸਾਰਿਆਂ ਨੂੰ ਵੈਸੇ, ਹੈ ਨਾ। ਦੇਖੋ, ਜੇ ਆਪਣੇ ਆਸ ਪਾਸ ਨਾ ਕੁਛ ਵੀ ਕੋਈ ਵੀ ਵਾਰਦਾਤ ਹੋ ਰਹੀ ਹੈ, ਸਾਨੂੰ ਸਾਰਿਆਂ ਦੇ ਕੰਮ ਆਉਣਾ ਚਾਹੀਦਾ, ਠੀਕ ਹੈ। ਕਈ ਸੋਚਦੇ ਆ ਕਿਸੇ ਦਾ ਦੇਖ ਕੇ ਕੁਛ ਵੀ ਤੇ ਅਣਗਹਿਲਾ ਕਰ ਦਿੰਦੇ ਆ, ਐਵੇਂ ਨਹੀਂ ਕਰਨਾ ਚਾਹੀਦਾ। ਅੱਜ ਉਹਨਾਂ ਦੀ ਵਾਰੀ ਸੀ, ਕੱਲ੍ਹ ਆਪਣੀ ਵੀ ਹੋ ਸਕਦੀ ਹੈ। ਅੱਜ ਉਹਨਾਂ ਨੂੰ ਲੋੜ ਸੀ, ਕੱਲ੍ਹ ਨੂੰ ਆਪਾਂ ਨੂੰ ਵੀ ਪੈ ਸਕਦੀ ਹੈ। ਫਿਰ ਅਗਲਾ ਨਹੀਂ ਖੜ੍ਹੇਗਾ ਆਪਣੇ ਟਾਈਮ 'ਤੇ। ਇਸ ਕਰਕੇ ਸਾਰਿਆਂ ਨੂੰ ਇੱਕ ਦੂਜੇ ਦੀ ਹੈਲਪ ਖਾਸ ਕਰਕੇ ਆਂਢ ਗੁਆਂਢ ਦੇ ਵਿੱਚ ਕਰਨੀ ਜ਼ਰੂਰੀ ਹੈ ਅਤੇ ਕਰਨੀ ਚਾਹੀਦੀ ਹੈ। ਜੇ ਅਸੀਂ ਕਿਸੇ ਤੋਂ ਐਕਸਪੈਕਟ ਕਰਦੇ ਹਾਂ ਕਿ ਅਗਲਾ ਵੀ ਸਾਡੀ ਮਦਦ ਕਰੇ, ਅਤੇ ਟਾਈਮ ਹੀ ਅੱਜ ਕੱਲ੍ਹ ਇਸ ਤਰ੍ਹਾਂ ਦਾ ਚੱਲ ਰਿਹਾ ਹੈ, ਕੁਛ ਨਹੀਂ ਪਤਾ ਟਾਈਮ ਦਾ, ਕਦੋਂ ਕਿੱਥੇ ਕੀ ਹੋ ਜਾਵੇ, ਕੁਛ ਵੀ ਨਹੀਂ ਪਤਾ, ਹੈ ਨਾ। ਉਹਨਾਂ ਨੂੰ ਵੀ ਨਹੀਂ ਪਤਾ ਸੀ ਵੀ ਸਾਡੇ ਨਾਲ ਇਹ ਕੁਛ ਹੋਊਗਾ। ਉਹ ਕਹਿੰਦੀ ਕਿ ਮੈਂ ਢਾਈ ਵਜੇ ਉੱਪਰ ਗਈ ਹਾਂ, ਛੱਤ ਤੋਂ ਕੱਪੜੇ ਉਤਾਰ ਕੇ ਲਿਆਈ ਹਾਂ। ਉਸ ਟਾਈਮ ਉਹ ਤਿੰਨੋਂ ਜਣੇ ਪਲੋਟ ਦੇ ਵਿੱਚ ਖੜ੍ਹੇ ਸੀ। ਉਹ ਪਲੋਟ ਦੇ ਵਿੱਚ ਕਹਿੰਦੀ ਗੱਲਾਂ ਕਰ ਰਹੇ ਸੀ, ਅਤੇ ਚਲੋ ਹਿਊਮਨ ਨੇਚਰ ਹੈ, ਆਪਾਂ ਵੀ ਸੋਚਦੇ ਹਾਂ ਵੀ ਵੈਸੇ ਹੀ ਹੈ, ਚਲੋ ਉਹਦੇ ਵੱਲ ਦੇਖ ਵੀ ਰਹੇ ਸੀ। ਕਹਿੰਦੀ ਮੈਂ ਇਗਨੋਰ ਕਰਤਾ, ਪਰ ਕਹਿੰਦੀ ਮੈਨੂੰ ਪਤਾ ਨਹੀਂ ਸੀ ਕਿ ਉਹ ਸਾਡੇ ਘਰ ਦੇ ਲਈ ਪਲੈਨਿੰਗਾਂ ਕਰ ਰਹੇ ਆ।
ਤੇ ਉਹਨੇ ਫਿਰ ਆਪਣੇ ਬੱਚਿਆਂ ਨੂੰ ਵੀ ਦੱਸਿਆ। ਵੈਸੇ ਮੇਰੇ ਹਿਸਾਬ ਨਾਲ ਆਪਾਂ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾ ਦੇਣਾ ਚਾਹੀਦਾ ਕਿ ਕੱਲ੍ਹ ਨੂੰ ਕੋਈ ਵੀ ਵਾਰਦਾਤ ਹੈ, ਹੈ ਨਾ, ਹਰ ਚੀਜ਼ ਲਈ ਬੱਚਿਆਂ ਨੂੰ ਦੱਸ ਕੇ ਰੱਖਣਾ ਚਾਹੀਦਾ ਹੈ। ਬੱਚੇ ਤਾਂ ਹਰ ਗੱਲ ਨੂੰ ਮਿੰਟ 'ਚ ਹੀ ਫੋਲੋ ਕਰ ਲੈਂਦੇ ਆ ਅਤੇ ਸਮਝ ਵੀ ਜਾਂਦੇ ਆ, ਉਹ ਸਾਡੇ ਤੋਂ ਵੀ ਪਹਿਲਾਂ ਸਮਝਦੇ ਆ ਹਰ ਗੱਲ। ਫਿਰ ਉਹ ਖਬਰ ਤੋਂ ਬਾਅਦ ਨਾ ਮੈਂ ਵੀ ਆਪਣੀ ਬੇਟੀ ਨੂੰ ਸਮਝਾਇਆ ਅਤੇ ਵੈਸੇ ਬੱਚਿਆਂ ਨੂੰ ਇਹ ਗੱਲ ਦੱਸਣੀ ਜ਼ਰੂਰੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਏ, ਸਭ ਤੋਂ ਪਹਿਲਾਂ ਫੋਨ ਚੱਕੋ, ਮੇਨ ਗੇਟ ਜੇ ਤੁਹਾਡਾ ਲੱਗਦਾ ਤੁਹਾਨੂੰ ਹੋ ਸਕਦਾ ਨਹੀਂ, ਜਿੱਥੇ ਤੁਹਾਨੂੰ ਸੇਫਟੀ ਲੱਗਦੀ ਹੈ ਨਾ ਤੁਸੀਂ ਉੱਥੇ ਲੁਕ ਜਾਓ ਜਾਂ ਫਿਰ ਦਰਵਾਜ਼ਾ ਬੰਦ ਕਰ ਲਓ, ਅੰਦਰੋਂ ਕੁੰਡੀਆਂ ਲਗਾ ਲਓ, ਠੀਕ ਹੈ। ਜਾਂ ਫਿਰ ਜੇ ਤੁਹਾਡੇ ਕੋਲ ਕੁਛ ਪਿਆ, ਜੇ ਕੋਈ ਅਚਾਨਕ ਹੀ ਤੁਹਾਡੇ ਅੱਗੇ ਆ ਗਿਆ ਹੈ ਨਾ, ਨਹੀਂ ਬਚ ਸਕਦੇ, ਤੁਹਾਡੇ ਕੋਲ ਜੋ ਵੀ ਪਿਆ ਚੱਕ ਕੇ ਅਗਲੇ ਦੇ ਸਿਰ 'ਚ ਮਾਰ ਦਿਓ, ਬਾਅਦ ਦੀ ਬਾਅਦ 'ਚ ਦੇਖੀ ਜਾਏਗੀ, ਆਪਣੀ ਸੇਫਟੀ ਤਾਂ ਜ਼ਰੂਰੀ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਆਪਣੀ ਬੇਟੀ ਨੂੰ ਇਹ ਗੱਲਾਂ ਸਮਝਾਈਆਂ, ਠੀਕ ਹੈ, ਉਹ ਖਬਰ ਦੇਖਣ ਤੋਂ ਬਾਅਦ 'ਚ। ਮਤਲਬ ਅਸੀਂ ਸਮਝਦੇ ਹਾਂ ਵੀ ਚਲੋ ਛੱਡੋ ਵੈਸੇ ਹੀ ਹੈ ਵੈਸੇ, ਪਰ ਸਾਨੂੰ ਵੈਸੇ ਵੈਸੇ ਨਹੀਂ ਕਰਨਾ ਚਾਹੀਦਾ। ਅੱਜ ਉਹਨਾਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ, ਪਰ ਉਹਨੇ ਆਪਣੀ ਬਹਾਦੁਰੀ ਦੇ ਨਾਲ ਕੋਈ ਨੁਕਸਾਨ ਨਹੀਂ ਹੋਣ ਦਿੱਤਾ, ਨਾ ਬੱਚਿਆਂ ਦਾ, ਨਾ ਆਪ ਦਾ, ਨਾ ਘਰ ਦਾ, ਠੀਕ ਹੈ। ਇਹ ਬਹਾਦੁਰੀ ਵੀ ਹਰ ਕਿਸੇ 'ਚ ਨਹੀਂ ਆਉਂਦੀ। ਉਸ ਟਾਈਮ ਤਾਂ ਇੱਕ ਜਣੇ ਨੂੰ ਵੀ ਦੇਖ ਕੇ ਸਾਹ ਸੁੱਕ ਜਾਂਦੇ ਆ, ਕੁਛ ਸੁੱਝਦੀ ਨਹੀਂ, ਕਈ ਲੇਡੀਜ਼ ਤਾਂ ਬੇਹੋਸ਼ ਵੀ ਹੋ ਜਾਂਦੀਆਂ, ਕਈ ਵਾਰ ਇਸ ਤਰ੍ਹਾਂ ਦੇ ਚਾਂਸ ਵੀ ਹੋ ਜਾਂਦੇ ਆ, ਹੈ ਨਾ। ਅਤੇ ਆਪਣੇ ਉੱਪਰ ਮੈਂ ਤਾਂ ਹਮੇਸ਼ਾ ਆਪਣੇ ਉੱਪਰ ਰੂਫਟੋਪ 'ਤੇ ਜਿਹੜਾ ਮੇਨ ਗੇਟ ਹੈ ਉਹਦੇ 'ਤੇ ਲੋਕ ਲਗਾ ਕੇ ਹੀ ਰੱਖਦੀ ਹਾਂ ਹਰ ਟਾਈਮ ਚੌਵੀ ਘੰਟੇ। ਜੇ ਮੈਂ ਉੱਪਰ ਜਿੰਨੀ ਵਾਰੀ ਵੀ ਜਾਂਦੀ ਹਾਂ ਉਹ ਲੋਕ ਖੋਲ੍ਹਦੀ ਹਾਂ, ਠੀਕ ਹੈ। ਕੋਈ ਗੱਲ ਨਹੀਂ, ਵਾਰ ਵਾਰ ਤੁਸੀਂ ਖੋਲ੍ਹ ਲਓ ਲੋਕ ਜੇ ਵਾਰ ਵਾਰ ਚੱਕਰ ਲੱਗ ਰਹੀ ਆ, ਪਰ ਇੱਕ ਸੇਫਟੀ ਵੀ ਤਾਂ ਜ਼ਰੂਰੀ ਹੈ ਨਾ। ਮੇਨ ਗੇਟ ਨੂੰ ਮੇਰੇ ਹਮੇਸ਼ਾ ਕੁੰਡਾ ਰਹਿੰਦਾ, ਮੈਂ ਕਦੀ ਵੀ ਨਹੀਂ ਖੋਲ੍ਹਦੀ, ਇੱਕ ਮਿੰਟ ਲਈ ਵੀ ਨਹੀਂ ਖੋਲ੍ਹਦੀ। ਜੇ ਬਾਹਰ ਜਾਂਦੀ ਹਾਂ ਤਾਂ ਖੋਲ੍ਹਦੀ ਹਾਂ। ਤੁਸੀਂ ਵੀ ਧਿਆਨ ਰੱਖਿਆ ਕਰੋ ਕਿ ਜਦੋਂ ਬਾਹਰ ਜਾਓ ਉਸੇ ਟਾਈਮ ਗੇਟ ਖੋਲ੍ਹੋ, ਉਸ ਤੋਂ ਪਹਿਲਾਂ ਗੇਟ ਹਮੇਸ਼ਾ ਬੰਦ ਹੋਣਾ ਚਾਹੀਦਾ। ਜਿੰਨੇ ਵੀ ਤੁਹਾਡੇ ਗੇਟ 'ਚ ਕੁੰਡੇ ਹੈ ਜਾਂ ਕੁਛ ਵੀ ਹੈ, ਹੈ ਨਾ, ਉਹ ਲਗਾ ਕੇ ਰੱਖਣੇ ਚਾਹੀਦੇ ਆ। ਇਵਨ ਕਿ ਜੇ ਮਤਲਬ ਕਿ ਹੋ ਸਕਦਾ ਤਾਂ ਘਰ ਦੇ ਅੰਦਰ ਅੰਦਰੋਂ ਤਾਲਾ ਲਗਾ ਲਓ, ਕੋਈ ਗੱਲ ਨਹੀਂ ਹੈ, ਅੰਦਰੋਂ ਲੋਕ ਲਗਾ ਲਓ ਤਾਂ ਕਿ ਕੋਈ ਗੇਟ ਵੀ ਨਾ ਖੋਲ੍ਹ ਸਕੇ। ਜੇ ਤੁਹਾਡੀਆਂ ਦੀਵਾਰਾਂ ਇਸ ਤਰ੍ਹਾਂ ਦੀਆਂ, ਉਹਨਾਂ ਦੀਆਂ ਦੀਵਾਰਾਂ 'ਤੇ ਕੋਈ ਸੇਫਟੀ ਨਹੀਂ ਸੀ, ਜੇ ਤੁਹਾਡੀਆਂ ਦੀਵਾਰਾਂ ਇਸ ਤਰ੍ਹਾਂ ਦੀਆਂ ਤਾਂ ਦੀਵਾਰਾਂ 'ਤੇ ਕੁਛ ਨਾ ਕੁਛ ਜ਼ਰੂਰ ਲਗਵਾ ਕੇ ਰੱਖਣਾ ਚਾਹੀਦਾ। ਹਰ ਕਿਸੇ ਨੂੰ ਪਤਾ ਹੁੰਦਾ ਕਿ ਦਿਨ ਦੇ ਟਾਈਮ ਕੋਈ ਵੀ ਘਰ 'ਚ ਨਹੀਂ ਹੁੰਦਾ, ਇਹ ਗੱਲ ਤਾਂ ਹਰ ਕਿਸੇ ਨੂੰ ਹੀ ਪਤਾ ਹੁੰਦੀ ਹੈ ਕਿ ਦਿਨੇ ਸਾਰੇ ਬੰਦੇ ਆਪਣੇ ਆਪਣੇ ਕੰਮ 'ਤੇ ਹੁੰਦੇ ਹੈ, ਲੇਡੀਜ਼ ਇਕੱਲੀਆਂ ਹੁੰਦੀਆਂ, ਬੱਚੇ ਇਕੱਲੇ ਹੁੰਦੇ ਆ। ਇਸ ਕਰਕੇ ਸਾਨੂੰ ਥੋੜ੍ਹੀ ਬਹਾਦਰੀ ਵੀ ਕਰਨੀ ਚਾਹੀਦੀ ਹੈ, ਕਈ ਗੱਲਾਂ ਲਈ ਬੱਚਿਆਂ ਨੂੰ ਅਗਾਹ ਵੀ ਕਰਨਾ ਚਾਹੀਦਾ, ਬੱਚਿਆਂ ਨੂੰ ਸਿਖਾਉਣਾ ਵੀ ਚਾਹੀਦਾ ਅਤੇ ਆਪ ਵੀ ਥੋੜ੍ਹਾ ਜਿਹਾ ਅਲਰਟ ਹੋ ਕੇ ਰਹਿਣਾ ਚਾਹੀਦਾ। ਇਹ ਚੀਜ਼ ਅੱਜ ਮੈਂ ਵੀ ਸਿੱਖੀ ਹੈ ਕਿ ਵਾਰ-ਵਾਰ ਗੇਟ ਦੇ ਬਾਹਰ ਜ਼ਰੂਰ ਨਿਗਾਹ ਮਾਰਨੀ ਹੈ, ਕੌਣ ਆ ਰਿਹਾ ਕੌਣ ਜਾ ਰਿਹਾ, ਸਾਨੂੰ ਪਤਾ ਹੋਣਾ ਚਾਹੀਦਾ। ਅਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅੱਜ ਦੀ ਗੱਲਬਾਤ? ਥੋੜ੍ਹੀ ਜ਼ਿਆਦਾ ਹੀ ਹੋ ਗਈ ਹੈ ਅਤੇ ਕਿਤੇ ਤੁਸੀਂ ਵੀ ਬੋਰ ਨਾ ਹੋ ਗਏ ਹੋਵੋ। ਵੈਸੇ ਤਾਂ ਹਰ ਕੋਈ ਅਲਰਟ ਰਹਿੰਦਾ ਹੀ ਹੈ, ਹੈ ਨਾ, ਹਰ ਕੋਈ ਹੀ, ਪਰ ਮੇਰੇ ਵਰਗੇ ਵੀ ਬਹੁਤ ਜਣੇ ਹੋਣਗੇ ਜਿਹੜੇ ਅਲਰਟ ਨਹੀਂ ਰਹਿੰਦੇ, ਜਿਹੜੇ ਬਾਹਰ ਨਿਗਾਹ ਨਹੀਂ ਰੱਖਦੇ, ਅੰਦਰ ਹੀ ਵੜੇ ਰਹਿੰਦੇ ਆ ਜ਼ਿਆਦਾਤਰ। ਮੈਂ ਬੱਚਿਆਂ ਵਿੱਚ ਬਿਜ਼ੀ ਹੁੰਦੀ ਹਾਂ, ਮੈਂ ਬਾਹਰ ਨਹੀਂ ਨਿਕਲਦੀ, ਮੈਂ ਬਹੁਤ ਘੱਟ ਬਾਹਰ ਜਾਂਦੀ ਹਾਂ ਕਿਉਂਕਿ ਮੈਨੂੰ ਆਪਣੇ ਕਮਰੇ ਵਿੱਚੋਂ ਹੀ ਬਾਹਰ ਨਿਕਲਣ ਦਾ ਟਾਈਮ ਨਹੀਂ ਮਿਲਦਾ ਹੈਗਾ। ਪਰ ਅੱਜ ਫਿਰ ਵੀ ਮੈਂ ਬਹੁਤ ਵਾਰ ਬਾਹਰ ਦੇਖਿਆ, ਗੇਟ ਵੱਲ ਨਿਗਾਹ ਮਾਰੀ ਹੈ। ਇਹ ਚੀਜ਼ਾਂ ਤੁਸੀਂ ਵੀ ਫੋਲੋ ਕਰੋ, ਠੀਕ ਹੈ। ਅਤੇ ਆਪਣੀ ਸੇਫਟੀ, ਘਰ ਦੀ ਸੇਫਟੀ ਸਭ ਤੋਂ ਵਧੀਆ ਗੱਲ ਹੈ, ਇਹ ਸਾਨੂੰ ਸਾਰਿਆਂ ਨੂੰ ਹੀ ਰੱਖਣੀ ਚਾਹੀਦੀ ਹੈ। ਅਤੇ ਅੱਜ ਦਾ ਵਲੋਗ ਤੁਹਾਨੂੰ ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।